ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਜਰੀਵਾਲ ਲਾਲਾ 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 ਹੋਈ ਪਈ ਆ ਸਾਰੇ। ਕੋਈ ਕਹਿੰਦਾ ਵੀ ਕੇਜਰੀਵਾਲ ਨੂੰ ਜਿਹੜਾ ਉਹ ਬਾਥਰੂਮ ਚੋਂ ਕੱਢਿਆ, ਉੱਥੇ ਲੁੱਕ ਗਿਆ ਸੀ, ਕੁੰਡੀ ਲਾ ਲਈ ਸੀ, ਬੂਹਾ ਭੰਨ ਕੇ ਕੱਢਿਆ। ਕੋਈ ਕਹਿੰਦਾ ਇਹਨੂੰ ਕੋਠੇ ਤੋਂ ਲਾਹਿਆ, ਕੋਈ ਕਹਿੰਦਾ ਇਹਨੂੰ ਪਰਲੇ ਪਾਸੋਂ ਫੜਿਆ ਜੀ, ਪਰਲੇ ਪਾਸੇ ਜੀ ਉੱਥੇ ਸ਼ਰਾਬ ਘੁਟਾਲੇ 'ਚ ਫੜਿਆ ਜੀ, ਉੱਥੇ ਸ਼ਰਾਬ ਪਈ ਸੀ, ਉੱਥੋਂ ਫੜਿਆ ਕੋਈ ਕਹਿੰਦਾ। ਕੋਈ ਕਹਿੰਦਾ ਉੱਥੇ ਪੈਗ ਲਾਈ ਜਾਂਦਾ ਸੀ ਫਲਾਣੇ ਥਾਂ ਤੇ। ਮਤਲਬ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੇਜਰੀਵਾਲ ਲਾਲੇ ਵਾਸਤੇ ਹੋ ਰਹੀਆਂ। ਪਰ ਸਹੁੰ ਲੱਗੇ, ਭਾਵੇਂ ਉਹ ਈਡੀ ਨੇ ਫੜਿਆ, ਭਾਵੇਂ ਉਹ ਬੀਜੇਪੀ ਨੇ ਫੜਾਇਆ, ਭਾਵੇਂ ਉਹ ਜਿਹਨੇ ਮਰਜ਼ੀ ਫੜਾਇਆ, ਪਰ ਸਹੁੰ ਲੱਗੇ ਸਵਾਦ ਬਹੁਤ ਆਇਆ, ਬਹੁਤ ਮਜ਼ਾ ਆਇਆ ਸੁਣ ਕੇ ਵੀ ਯਾਰ ਵਾਕਈ ਯਾਰ ਹੁਣ ਆਇਆ ਸਵਾਦ। ਹੁਣ ਲਾ ਲਓ ਧਰਨਾ, ਹੁਣ ਵੇਖ ਲਾਂਗੇ ਮਾਹੌਲ ਖਰਾਬ ਹੁੰਦਾ ਕਿ ਨਹੀਂ ਹੁੰਦਾ, ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਜਦੋਂ ਪੰਜਾਬ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਦੂਜੇ ਡਿਬੜੂਗੜ੍ਹ ਵਰਗੇ ਥਾਵਾਂ ਤੇ ਸਿੱਟਣੇ ਹੋਣ ਜਾਂ ਇਹੋ ਜਿਹੀ ਗੱਲਬਾਤ ਕਰਨੀ ਹੋਵੇ ਨਾ, ਉਦੋਂ ਬੜਾ ਚੌੜਾ ਹੋ ਕੇ ਭਗਵੰਤ ਮਾਨ ਕਹਿੰਦਾ ਹੁੰਦਾ, ਹਾਂ ਜੀ ਇਹ ਤਾਂ ਫਿਰ ਹੋਣਾ ਹੀ ਸੀ ਜੀ, ਇਹ ਤਾਂ ਗਲਤ ਕਰ ਰਹੇ ਸੀਗੇ ਜੀ, ਇਹ ਤਾਂ ਫਿਰ ਹੋਣਾ ਹੀ ਸੀ, ਇਹ ਤਾਂ ਫਿਰ ਲਾਲਾ ਜੀ ਗਲਤ ਕਰ ਰਹੇ ਸੀ, ਇਹ ਤਾਂ ਫਿਰ ਸ਼ਰਾਬ ਘੁਟਾਲਾ ਸੀ ਨਾ। ਇੱਧਰ ਵੀ ਸ਼ਰਾਬੀ, ਉੱਧਰ ਵੀ ਸ਼ਰਾਬੀ, ਇੱਧਰ ਭਗਵੰਤ ਮਾਨ ਭੰਤਾ, ਉੱਧਰ ਵੀ ਭੰਤਾ, ਇੱਧਰ ਵੀ ਮਤਲਬ ਨਾਟਕਬਾਜ਼ੀ ਵਾਲੇ, ਉੱਧਰ ਵੀ ਨਾਟਕਬਾਜ਼ੀ ਵਾਲੇ, ਜਿਵੇਂ ਕਰਮਜੀਤ ਅਨਮੋਲ ਵਰਗੇ ਹੁਣ।